ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬਾ ਹਰਸਿਮਰਤ ਕੌਰ ਬਾਦਲ ਦੀ ਇੱਕ ਪੋਸਟ ਆਈ, ਉਂਗਲ ਐ ਕੀਤੀ ਹੋਈ ਹੈ, ਐ ਐ ਕੀਤੀ ਹੋਈ ਹੈ। ਇਹ ਉਹੀ ਬੀਬੀ ਹੈ ਜਿਹੜੀ ਕਹਿੰਦੀ ਜੇ ਐਸ ਵਾਈ ਐਲ ਨਹਿਰ ਕੱਢੀ ਨਾ, ਮੈਂ ਡਾਂਗ ਲੈ ਕੇ ਜਾਊਂ। ਪਤਾ ਨਹੀਂ ਉਹ ਡਾਂਗ ਕਿੱਧਰ ਗਈ, ਕਿੱਧਰ ਬੀਬੀ ਗਈ, ਪਤਾ ਹੀ ਨਹੀਂ ਲੱਗਿਆ। ਤੇ ਹੁਣ ਇਹ ਬੀਬੀ ਨੇ ਸਟੇਟਮੈਂਟ ਪਤਾ ਕੀ ਦਿੱਤੀ ਹੈ, ਪੋਸਟ ਆਈ ਹੈ ਮੇਰੇ ਕੋਲ। ਹੁਣ ਜਿਹੜੇ ਮੇਰੇ ਸੂਤਰ ਨੇ ਚਾਹੁੰਦੇ ਨੇ ਉਹ ਭੇਜ ਦਿੰਦੇ ਆ ਵੀ ਆਹ ਦੇਖਿਓ ਗਿਆਨੀ ਜੀ। ਨਾ ਗਿਆਨੀ ਜੀ ਖੈਰ ਮੈਂ ਆਪਣੇ ਕੋਲੋਂ ਲਾਇਆ, ਮੈਂ ਆਪ ਹੀ ਕਿਹਾ ਵੀ ਹਾਂ ਦੇਖਿਓ ਗਿਆਨੀ ਜੀ। ਅੱਛਾ, ਇਹ ਬੀਬੀ ਪਤਾ ਕੀ ਕਹਿੰਦੀ ਹੈ? ਕਹਿੰਦੀ ਸ਼੍ਰੋਮਣੀ ਅਕਾਲੀ ਦਲ ਮੰਗ ਕਰਦਾ ਹੈ ਕਿ ਭਗਵੰਤ ਮਾਨ ਆਪਣੀ ਨਾਕਾਮੀ ਕਬੂਲ ਕਰੇ ਤੇ ਤੁਰੰਤ ਅਸਤੀਫਾ ਦੇਵੇ। ਹਾਲਾਂਕਿ ਭਗਵੰਤ ਮਾਨ ਤਾਂ ਮੈਂ ਪੜ੍ਹਿਆ, ਜੇ ਬੋਲੂਗੀ ਤਾਂ ਭਗਵੰਤ ਮਾਨ ਇਦਾਂ ਕਹਿੰਦੇ ਹੁੰਦੇ, ਇਹਨੂੰ ਬੋਲਣਾ ਨੀ, ਇਹ ਭੱਬਾ ਤੇ ਗੱਗਾ ਘੱਗਾ ਬਾਬਾ ਬੱਬਾ, ਇਹਦੇ ਬਾਰੇ ਇਹਨੂੰ ਬਹੁਤਾ ਪਤਾ ਨਹੀਂ ਬੀਬੀ ਨੂੰ। ਚਲੋ ਇਹ ਤਾਂ ਮੈਂ ਲਿਖਿਆ ਸੀ, ਉਹ ਪੜ੍ਹਤਾ। ਤੇ ਇਹ ਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੇ ਆ ਵੀ ਆਪਣੀ ਨਾਕਾਮੀ ਕਬੂਲ ਕਰੇ। ਹੁਣ ਮੈਂ ਸਟੇਟਮੈਂਟ ਦੇਣਾ ਚਾਹੁੰਦਾ, ਬੀਬਾ ਜੀ ਸੁਣ ਲਿਓ। ਭਗਵੰਤ ਮਾਨ ਤਾਂ ਕੁਰਸੀ ਤੇ ਬਹਾਇਆ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਵੋਟਾਂ ਪਾਈਆਂ ਨੇ, ਚੁਰਾਨਵੇਂ ਪਚਾਨਵੇਂ ਐਮ ਐਲ ਏ ਜਿੱਤੇ ਨੇ ਅਗਲਿਆਂ ਦੇ। ਦੋ ਹਜ਼ਾਰ ਸਤਾਈ ਚ ਇਹ ਨਹੀਂ ਪਤਾ ਵੀ ਤੁਹਾਨੂੰ ਸੀਟ ਨਾ ਹੀ ਮਿਲੇ, ਸਾਰਿਆਂ ਤੇ ਝਾੜੂ ਫੇਰਦੇ ਅਗਲਾ, ਕੋਈ ਪਤਾ ਨਹੀਂ, ਕਿਉਂਕਿ ਮਾਹੌਲ ਇਹੋ ਜਿਹਾ ਬਣ ਗਿਆ। ਪਰ ਜਿਵੇਂ ਤੁਸੀਂ ਕਿਹਾ ਨਾ ਵੀ ਭਗਵੰਤ ਮਾਨ ਆਪਣੀ ਨਾਕਾਮੀ ਕਬੂਲ ਕਰੇ, ਅਸਤੀਫਾ ਦੇਵੇ, ਹੁਣ ਮੈਂ ਕਹਿੰਦਾ ਵੀ ਤੁਸੀਂ ਆਪਣੀਆਂ ਗਲਤੀਆਂ ਕਬੂਲ ਕਰੋ। ਕਹੋ ਕਿ ਵੀ ਅਸੀਂ ਸਰਸੇ ਵਾਲੇ ਬਲਾਤਕਾਰੀ ਨੂੰ ਮਾਫੀਆਂ ਦਿੱਤੀਆਂ, ਮੇਰੇ ਪਤੀ ਪਰਮੇਸ਼ਰ ਨੇ, ਮੇਰੇ ਸਹੁਰਾ ਸਾਹਿਬ ਨੇ, ਇਹ ਕਬੂਲ ਕਰੋ। ਇਹ ਕਬੂਲ ਕਰੋ ਵੀ ਮੇਰੇ ਛੋਟੇ ਬ੍ਰਦਰ, ਛੋਟੇ ਭਰਾ ਬਿਕਰਮ ਮਜੀਠੀਏ ਨੇ ਚਿੱਟਾ ਵੇਚਿਆ ਸ਼ਰੇਆਮ, ਸ਼ਰੇਆਮ ਚਿੱਟਾ ਵੇਚਿਆ ਸ਼ਰੇਆਮ, ਵੀਹ ਪੱਚੀ ਹਜ਼ਾਰ ਕਰੋੜ ਦੀ ਪ੍ਰਾਪਰਟੀ ਬਣਾਈ, ਪੰਦਰਾਂ ਸੋਲਾਂ ਲੱਖ ਮੁੰਡਾ ਮਰਵਾਇਆ। ਇਹ ਕਬੂਲ ਕਰੋ ਤੁਸੀਂ ਵੀ ਮੇਰੇ ਭਰਾ ਦੀ ਮਜੀਠੀਏ ਦੀ ਕਰਤੂਤ ਹੈ, ਇਹ ਕਰੋ ਕਬੂਲ, ਇਹ ਕਬੂਲ ਕਰੋ। ਦਰਬਾਰ ਸਾਹਿਬ ਜਾਓ, ਐ ਦੋਨੋਂ ਹੱਥ ਜੋੜ ਕੇ ਅਰਦਾਸ ਕਰਾਓ ਵੀ ਹੇ ਸੱਚੇ ਪਾਤਸ਼ਾਹ, ਸਾਡੇ ਕੋਲੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ ਨੇ, ਸਾਨੂੰ ਕਿਰਪਾ ਕਰਕੇ ਬਖਸ਼ ਲੈ, ਕਿਰਪਾ ਕਰਕੇ ਬਖਸ਼ ਲੈ। ਇਦਾਂ ਤੁਸੀਂ ਕਹੋ, ਫਿਰ ਅਸੀਂ ਮੰਨਾਂਗੇ।
ਫਿਰ ਅਸੀਂ ਤੁਹਾਡੇ ਤੇ ਯਕੀਨ ਕਰਾਂਗੇ। ਕਹੋ ਇੱਕ ਵਾਰੀ ਵੀ ਹਾਂ, ਅਸੀਂ ਨਸ਼ਾ ਵੇਚਿਆ, ਮੇਰੇ ਭਰਾ ਨੇ ਚਿੱਟਾ ਵੇਚਿਆ, ਮੇਰੇ ਪਤੀ ਦੀਆਂ ਕਰਤੂਤਾਂ, ਸਰਸੇ ਵਾਲੇ ਨੂੰ ਮਾਫੀ ਦੇਣੀ, ਬੇਅਦਬੀਆਂ ਕਰਵਾਉਣੀਆਂ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਨਾ, ਇਹ ਕਬੂਲ ਕਰੋ। ਇਹ ਕਬੂਲ ਕਰੋ ਵੀ ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹ ਸਾਡੇ ਚਪੜਾਸੀ ਨੇ, ਜਿੱਥੇ ਮਰਜ਼ੀ ਅਸੀਂ ਭਈਏ ਦੀ ਤਰ੍ਹਾਂ ਜਥੇਦਾਰ ਲਾ ਦਈਏ, ਬਦਲ ਦਈਏ, ਵੀ ਇਹ ਸਾਡੀਆਂ ਕਰਤੂਤਾਂ ਨੇ, ਇਹ ਦੱਸੋ, ਇਹ ਤੁਸੀਂ ਕਬੂਲ ਕਰੋ। ਭਗਵੰਤ ਮਾਨ ਤਾਂ ਇੱਕ ਕਮੇਡੀਅਨ ਕਲਾਕਾਰ ਸੀ, ਲੋਕ ਚਾਹੁੰਦੇ ਸੀ, ਹੁਣ ਵੀ ਚਾਹੁੰਦੇ ਆ, ਉਹ ਲੀਡਰ ਬਣ ਗਿਆ ਤੇ ਉਹਨੇ ਤੰਜ ਵੀ ਸਾਰਾ ਆਪਣੀਆਂ ਜਿਹੜੀਆਂ ਕਮੇਡੀ ਕੇਸਟਾਂ ਸੀ ਉਹਦੇ ਵਿੱਚ ਰਾਜਨੀਤੀ ਤੇ ਕੱਸਿਆ ਹੋਇਆ ਸਾਰਾ। ਉਹਨੂੰ ਤਜਰਬਾ ਹੋ ਗਿਆ ਡਾਇਲੋਗ ਬੋਲਣ ਦਾ, ਉਹ ਪਰਫੈਕਟ ਕਹਿ ਲਈਏ, ਪੱਕਾ ਹੋ ਗਿਆ ਤੇ ਤੁਹਾਨੂੰ ਸੱਤਾ ਤੋਂ ਚੱਕ ਕੇ ਬਾਹਰ ਮਾਰਿਆ। ਉਹ ਜਿਵੇਂ ਕਿਹੜਾ ਹਾਕਮ ਬਖਤਰੀ ਵਾਲੇ ਦਾ ਗਾਣਾ ਨਹੀਂ, ਕੱਢ ਕੇ ਬਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ, ਏਦਾਂ ਮਾਰਿਆ ਤੁਹਾਨੂੰ ਕੱਢ ਕੇ ਬਾਹਰ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ ਬਾਰਾਂ ਸਾਲ ਨੀ। ਇਹ ਗਾਣਾ ਸੁਣ ਲਿਓ ਚੰਗੀ ਤਰ੍ਹਾਂ, ਏਦਾਂ ਤੁਹਾਡੇ ਨਾਲ ਕੀਤਾ। ਠੀਕ ਹੈ। ਭਗਵੰਤ ਮਾਨ ਕਿਉਂ ਕਬੂਲ ਕਰੇ? ਉਹ ਕਦੋਂ ਕਹਿੰਦਾ ਵੀ ਮੈਂ ਨਾਕਾਮ ਆ? ਉਹ ਤਾਂ ਕਹਿੰਦਾ ਮੈਂ ਤਾਂ ਸੱਤਰ ਹਜ਼ਾਰ ਦੇ ਲਾਗੇ ਸਾਗੇ ਨੌਕਰੀ ਦੇਤੀ। ਉਹ ਤਾਂ ਕਹਿੰਦਾ ਸੜਕਾਂ ਦੇ ਉੱਪਰ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਤੇ ਗੱਡੀਆਂ ਖੜ੍ਹਾਤੀਆਂ, ਕੋਈ ਐਕਸੀਡੈਂਟ ਹੁੰਦਾ ਹਸਪੀਟਲ ਬੰਦਾ ਪਹੁੰਚ ਜਾਂਦਾ। ਔਰ ਜਿਹੜੇ ਕਾਰਡ ਬਣਾਏ ਨੇ ਸਿਹਤ ਦੇ ਲਈ, ਉਹ ਬੀਮਾ ਯੋਜਨਾ ਉਹ ਪੇਸ਼ ਕਰਤੀ ਅਗਲੇ ਨੇ। ਅਗਲਾ ਤਾਂ ਸ਼ਰੇਆਮ ਤੋਤੇ ਵਾਂਗੂ ਬੋਲਣ ਲੱਗ ਗਿਆ, ਸਵਾਲ ਕਰਦੇ ਨੇ ਲੋਕ। ਅਗਲਾ ਕਦੋਂ ਕਹਿੰਦਾ ਵੀ ਨਾਕਾਮ ਆ ਮੈਂ? ਉਹ ਤਾਂ ਕਹਿੰਦਾ ਮੈਂ ਤਾਂ ਐਂ ਗੱਜਦਾ, ਸ਼ੇਰ ਵਾਂਗੂ ਗੱਜਦਾ। ਠੀਕ ਹੈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਹੈ? ਉਹ ਤਾਂ ਇਦਾਂ ਦੇ ਗਾਣੇ ਗਾਈ ਜਾਂਦਾ। ਉਹ ਕਿਉਂ ਨਾਕਾਮ ਹੈ? ਨਾਕਾਮ ਤਾਂ ਤੁਸੀਂ ਹੋ, ਨਾਕਾਮ ਤੁਸੀਂ ਹੋ ਬੀਬਾ ਜੀ, ਜਿਨ੍ਹਾਂ ਨੇ ਵੀਹ ਸਾਲ ਲਗਾਤਾਰ ਸੱਤਾ ਮਾਣੀ, ਪੰਦਰਾਂ ਸਾਲ ਇੱਕ, ਦੋ ਤਿੰਨ ਸਾਲ ਵੱਖਰੇ, ਪੰਜ ਵਾਰੀ ਮੁੱਖ ਮੰਤਰੀ ਰਹੇ ਬਾਦਲ ਸਾਹਿਬ ਤੁਹਾਡੇ ਸਹੁਰਾ ਸਾਹਿਬ। ਨਾਕਾਮ ਤਾਂ ਤੁਸੀਂ ਹੋ। ਤੁਸੀਂ ਕੌਮ ਲਈ ਕੱਖ ਨਹੀਂ ਕੀਤਾ, ਪੰਜਾਬ ਲਈ ਕੱਖ ਨਹੀਂ ਕੀਤਾ, ਬੰਦੀ ਸਿੰਘਾਂ ਲਈ ਕੱਖ ਨਹੀਂ ਕੀਤਾ, ਬੇਅਦਬੀਆਂ ਤੁਸੀਂ ਕਰਵਾਤੀਆਂ, ਸ਼੍ਰੋਮਣੀ ਕਮੇਟੀ ਦਾ ਪੈਸਾ ਤੁਸੀਂ ਲੁੱਟ ਕੇ ਖਾ ਗਏ, ਜਾਇਦਾਦ ਤੁਹਾਡੀ ਜੇਬ ਤੋਂ ਨਿਕਲਦੇ ਨੇ। ਕਿੰਨੀਆਂ ਕੁ ਕਰਤੂਤਾਂ ਦੱਸੀਏ? ਮੇਰਾ ਤਾਂ ਇੰਨਾ ਦਿਮਾਗ ਦੇ ਵਿੱਚ ਇਹ ਗੱਲਾਂ ਬਹਿ ਗਈਆਂ, ਮੈਨੂੰ ਚੇਤੇ ਕਰਨ ਦੀ ਲੋੜ ਹੀ ਨਹੀਂ। ਜੇ ਮਾੜਾ ਜਿਹਾ ਕੋਈ ਟੱਚ ਕਰਦੇ ਵੀ ਬਾਦਲ ਸਾਹਿਬ ਨੂੰ ਛੇੜੋ, ਬਸ ਉਹੀ ਫਾਈਲ ਖੁੱਲਦੀ ਹੈ, ਭਾਵੇਂ ਵੀਹ ਘੰਟੇ ਬੁਲਾਈ ਚੱਲੋ। ਇੰਨੀਆਂ ਕਰਤੂਤਾਂ ਤੁਹਾਡੀਆਂ। ਨਾਕਾਮ ਭਗਵੰਤ ਮਾਨ ਨਹੀਂ, ਨਾਕਾਮ ਤੁਸੀਂ ਹੋ। ਜਿੰਨਾ ਚਿਰ ਤੁਸੀਂ ਸੱਤਾ ਵਿੱਚ ਰਹੇ ਹੋ, ਤੁਸੀਂ ਬੇੜਾ ਗਰਕ ਕਰਨ ਤੋਂ ਸਿਵਾਏ ਕੀਤਾ ਕੀ ਹੈ? ਅੱਛਾ, ਇਹ ਬੀਬੀ ਨੂੰ ਇਹ ਨਹੀਂ ਪਤਾ ਵੀ ਝੋਨਾ ਹੁੰਦਾ ਜਾਂ ਚੋਨਾ ਹੁੰਦਾ, ਪਰਾਲੀ ਹੁੰਦੀ ਹੈ ਕਿ ਪਰਾਲੀ ਹੁੰਦੀ ਹੈ, ਇਹ ਨਹੀਂ ਪਤਾ। ਇਹਨੂੰ ਤਾਂ ਇਹ ਨਹੀਂ ਪਤਾ ਵੀ ਲਾਲ ਮਿਰਚਾਂ ਕਿੱਥੇ ਹੁੰਦੀਆਂ ਨੇ, ਹਰੀਆਂ ਕਿੱਥੇ ਹੁੰਦੀਆਂ ਨੇ।
ਇਹ ਖੇਤ ਵਿੱਚ ਵੜ ਗਈ। ਉਹ ਕਿਸਾਨ ਕਹਿੰਦਾ ਆ ਹਰੀਆਂ ਦਸ ਰੁਪਏ ਕਿਲੋ ਨੇ, ਲਾਲ ਪੰਜਾਹ ਰੁਪਏ ਕਿਲੋ ਨੇ। ਉਹਨੂੰ ਕਹਿੰਦੀ ਫਿਰ ਲਾਲ ਹੀ ਬੀਜਿਆ ਕਰੋ। ਹੁਣ ਦੱਸੇ ਕੌਣ ਵੀ ਬੀਬਾ ਹਰੀਆਂ ਤੋਂ ਹੀ ਲਾਲ ਬਣਦੀਆਂ ਨੇ, ਤੈਨੂੰ ਕੌਣ ਮੱਤ ਦੇਵੇ। ਉਦਾਂ ਕਿਸਾਨ ਦੀ ਧੀ ਹੈ ਇਹ, ਬਿਕਰਮ ਸਿੰਘ ਮਜੀਠੀਆ ਦੀ ਭੈਣ। ਉਂਗਲ ਬੜੇ ਵਧੀਆ ਤਰੀਕੇ ਨਾਲ ਕੀਤੀ, ਹੱਥ ਵਿੱਚ ਪੇਪਰ ਫੜਿਆ ਥੋੜਾ ਜਿਹਾ, ਇਧਰੋਂ ਉਹ ਕੀ ਕਹਿੰਦੇ ਬਾਲੀ ਪਤਾ ਨਹੀਂ ਡਾਇਮੰਡ ਦੀ ਹੈ ਉਹ ਪਾਈ ਹੈ, ਵਧੀਆ ਐ ਗੋਟੇ ਵਾਲੀ ਚੁੰਨੀ ਹੈ ਵੱਡੇ ਵਾਲੀ, ਠੀਕ ਹੈ, ਮਹਾਰਾਣੀ ਲੱਗਦੀ ਹੈ ਬੀਬਾ, ਪਰਨੀਤ ਕੌਰ ਤੋਂ ਵੀ ਉੱਪਰ ਲੱਗਦੀ ਹੈ, ਕਿਉਂਕਿ ਲੁੱਟ ਖਸੁੱਟ ਦਾ ਮਾਲ ਬਹੁਤ ਹੈ ਘਰ ਦੇ ਵਿੱਚ, ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਵੱਡੇ ਹੋਟਲ, ਵੱਡੇ ਜਹਾਜ਼, ਬਹੁਤ ਕੁਛ ਹੈ ਬੀਬਾ। ਨਾਕਾਮ ਭਗਵੰਤ ਮਾਨ ਨਹੀਂ, ਨਾਕਾਮ ਤਾਂ ਤੁਸੀਂ ਹੋ। ਤੁਸੀਂ ਕਬੂਲ ਕਰੋ ਵੀ ਅਸੀਂ ਇੰਨੀਆਂ ਗਲਤੀਆਂ ਕਰਤੀਆਂ, ਰੱਬਾ ਸਾਨੂੰ ਹੁਣ ਬਚਾ ਲੈ। ਇਹ ਕਹੋ ਸਤਿਗੁਰ ਪਿਛਲੇ ਔਗਣ ਬਖਸ਼ ਲੈ, ਇਹ ਕਹੋ ਆਗੈ ਮਾਰਗ ਪਾਵੈ। ਇਹ ਸ਼ਬਦ ਬਾਣੀ ਵਿੱਚ ਆਉਂਦੇ ਆ। ਇਦਾਂ ਜਾ ਕੇ ਕਹੋ ਦਰਬਾਰ ਸਾਹਿਬ ਵੀ ਭੁੱਲਾਂ ਹੋ ਗਈਆਂ, ਸਾਨੂੰ ਬਖਸ਼ ਲਓ, ਬਖਸ਼ ਲਓ, ਇਹ ਕਹੋ। ਅਸਤੀਫਾ ਭਗਵੰਤ ਮਾਨ ਨਹੀਂ ਦਿੰਦਾ, ਅਸਤੀਫਾ ਤੁਸੀਂ ਦਿਓ। ਸਾਰਾ ਲੁੰਗ ਲਾਣਾ ਜਿਹੜਾ ਤੁਹਾਡਾ ਉਹ ਅਸਤੀਫਾ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।